ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਿੱਧਾ ਸਾਖਿਆਤ ਆਪ ਆ ਕੇ ਮਿਲਿਆ ਖੁਦਾ। ਜੇ ਕੋਈ ਤੁਹਾਨੂੰ ਕਹੇ ਸ਼ੁਦਾ, ਫਿਰ ਵੀ ਖੁਸ਼ੀ ਲੈਣੀ ਮਨਾਹੀ ਹੈ। ਇਹ ਹੁਕਮ ਪਰਮੇਸ਼ਰ ਦਾ। ਸਾਰੀ ਸ੍ਰਿਸ਼ਟੀ ਨੂੰ ਅਸੀਂ ਇਹ ਕਹਿਣਾ ਕਿ ਸਾਨੂੰ ਪੁਰਖ ਅਕਾਲ ਲੱਭਿਆ ਹੈ। ਔਰ ਹਰਬਾਣੀ ਦੇ ਵਿੱਚ ਪਰਮਾਤਮਾ ਨੇ ਇਹ ਵੀ ਗੱਲ ਬੜੇ ਵਿਸਤਾਰ ਨਾਲ ਹਰ ਪੰਨੇ ਪੰਨੇ ਤੇ ਦੱਸੀ ਹੈ, ਬਿਨਾਂ ਪੁਰਖ ਅਕਾਲ ਤੋਂ ਸੀਸ ਨਾ ਕਿਸੇ ਨਿਵਾਈਐ, ਕਿਸੇ ਨੂੰ ਸੀਸ ਨਹੀਂ ਨਿਵਾਉਣਾ। ਇਹ ਪੜ੍ਹ ਕੇ ਵੀ ਜੇ ਅਸੀਂ ਬੇਨਤੀ ਕਰਨ ਚਲੇ ਜਾਈਏ, ਸੱਚੇ ਪਾਤਸ਼ਾਹ ਕਿਸੇ ਨੂੰ ਨਿਵਾਈਏ ਕਿ ਨਹੀਂ ਨਿਵਾਈਏ, ਜਾਈਏ ਜਾਂ ਨਾ ਜਾਈਏ, ਪਰ ਉਹ ਕਿਸੇ ਨੂੰ ਮਨ੍ਹਾ ਨਹੀਂ ਕਰਦੇ। ਜਦੋਂ ਸੱਚੇ ਪਾਤਸ਼ਾਹ ਸਰਗੁਣ ਸਰੂਪ ਕਰਕੇ ਹਾਜ਼ਰ ਸੀ, ਹੁਕਮ ਦੇਣ ਦੇ ਬਾਵਜੂਦ ਵੀ ਕੋਈ ਸਿੱਖ ਕੋਈ ਬੇਨਤੀ ਕਰਦਾ ਸੀ ਤਾਂ ਸੱਚੇ ਪਾਤਸ਼ਾਹ ਉਸ ਨੂੰ ਮਨ੍ਹਾ ਨਹੀਂ ਸੀ ਕਰਦੇ, ਕਹਿੰਦੇ ਸੀ ਜਾਓ। ਸੋ ਹਰ ਸੰਗਤ ਜੀਓ, ਅਸੂਲ ਇਜ਼ ਅਸੂਲ, ਇਸ ਤੇ ਕਾਇਮ ਰਹਿਣਾ ਹੈ ਔਰ ਇਸ ਤੇ ਪਹਿਰਾ ਵੀ ਦੇਣਾ ਹੈ। ਔਰ ਜਨ ਭਗਤੋ, ਤੁਹਾਡੀ ਇੱਕੋ ਹੀ ਕਰਨੀ ਹੈ, ਦੋਵੇਂ ਹੱਥ ਜੋੜ ਕੇ ਸੀਸ ਦੇਣਾ ਝੁਕਾਈਐ, ਇਹ ਤੁਸੀਂ ਸੀਸ ਨਿਵਾਉਣਾ ਹੈ। ਸੋ ਮੈਂ ਆਪ ਜੀ ਨਾਲ ਇੱਕ ਲੇਖ ਸਾਂਝਾ ਕਰਾਂਗਾ ਕਿ ਜੋ ਗੋਬਿੰਦ ਪਾਤਸ਼ਾਹ ਜੀ ਨੇ ਮਾਛੀਵਾੜੇ ਦੀ ਧਰਤੀ ਤੇ ਅਕਾਲ ਪੁਰਖ ਤੋਂ ਅੜ ਕੇ ਤੇ ਲੜ ਕੇ ਜੋ ਮੰਗ ਮੰਗੀ ਸੀ, ਉਹ ਕਲਯੁਗ ਹੁਣ ਇੱਥੇ ਬਿਆਨ ਕਰ ਰਿਹਾ ਕਿ ਇਹ ਮੈਂ ਸਾਰਾ ਕੁਝ ਆਪਣੀਆਂ ਅੱਖਾਂ ਨਾਲ ਵੇਖਿਆ ਹੈ ਕਿ ਅਕਾਲ ਪੁਰਖ ਨੇ ਗੋਬਿੰਦ ਪਾਤਸ਼ਾਹ ਜੀ ਨੂੰ ਕੀ ਕੁਛ ਮਾਛੀਵਾੜੇ 'ਚ ਜਨਾਈ ਕਰਾਈ। ਆਓ ਆਪਾਂ ਇਹ 26 ਅੱਸੂ ਦੀ ਲਿਖਤ ਗ੍ਰੰਥ ਨੰਬਰ 22 ਦੀ ਸਾਂਝੀ ਕਰੀਏ। ਕਲਯੁਗ ਕਹੇ ਤੱਕੀ ਗੋਬਿੰਦ ਵਾਲੀ ਪਾਤੀ, ਜੋ ਬਿਨ ਅੱਖਰਾਂ ਪੱਤਰਕਾ ਮਾਛੀਵਾੜੇ ਪੁਰਖ ਅਕਾਲ ਜਨਾਈ। ਕੌਣ ਕਹਿ ਰਿਹਾ? ਇਹ ਕਲਯੁਗ ਕਹਿ ਰਿਹਾ ਕਿ ਇਹ ਮੈਂ ਕੀ ਵੇਖੀ ਹੈ? ਗੋਬਿੰਦ ਵਾਲੀ ਪਾਤੀ।
ਜਿਸ ਵਿੱਚ ਲੇਖ ਲਿਖਿਆ ਸਾਖਿਆਤੀ, ਭੇਵ ਅਭੇਦ ਦਿੱਤਾ ਖੁਲਾਈਆ। ਉਹ ਭੇਵ ਖੋਲ੍ਹ ਦਿੱਤਾ। ਕੀ ਭੇਵ ਖੋਲ੍ਹਿਆ? ਗੋਬਿੰਦ, ਅਕਾਲ ਪੁਰਖ ਗੋਬਿੰਦ ਪਾਤਸ਼ਾਹ ਨੂੰ ਸਮਝਾਉਂਦੇ ਨੇ, ਗੋਬਿੰਦ ਜਗਤ ਜਹਾਨ ਜੀਵਨ ਜੁਗਤ ਬਦਲਨੀ ਹਯਾਤੀ, ਤਨ ਵਜੂਦ ਸਰਬ ਕੁਰਲਾਈਆ। ਤਨ ਵਜੂਦ ਸਰਬ ਕੁਰਲਾਈਆ। ਕੌਣ? ਸਰਬ ਮਨ ਜਾਤੀ। ਅਸੀਂ ਅੱਠੇ ਪਹਿਰ ਉਸ ਦਾ ਸ਼ੁਕਰਾਨਾ ਕਰਨਾ ਚਾਹੀਦਾ ਪਰਮਾਤਮਾ ਦਾ ਕਿ ਜਿਹੜਾ ਸਾਨੂੰ ਆ ਕੇ ਸਾਖਿਆਤ ਆ ਕੇ ਮਿਲਿਆ। ਚਾਰ ਕੂੰਟ ਹੋਵੇ ਅੰਧੇਰੇ ਰਾਤੀ, ਦੀਆ ਦੀਪਕ ਨਿਰਗੁਣ ਜੋਤ ਨਾ ਕੋਈ ਰੁਸ਼ਨਾਈਆ। ਚਾਰੋਂ ਕੂੰਟ ਕੀ ਹੋ ਗਿਆ? ਦੀਆ ਬਾਤੀ ਨਾ ਕੋਈ ਰੁਸ਼ਨਾਈਆ, ਖਾਲੀ ਖਾਲੀ ਝੋਲੀ ਨਾ ਕੋਈ ਭਰਾਈਆ, ਝਗੜਾ ਪੈਣਾ ਜਾਤ ਪਾਤੀ, ਦੀਨ ਮਜ਼ਹਬ ਕਰੇ ਲੜਾਈਆ। ਇਹ ਗੱਲ ਕੌਣ ਕਰ ਰਹੇ ਨੇ? ਅਕਾਲ ਪੁਰਖ ਗੋਬਿੰਦ ਪਾਤਸ਼ਾਹ ਨੂੰ ਸਮਝਾ ਰਹੇ ਨੇ। ਇੱਥੇ ਹੁਣ ਕੌਣ ਬਿਆਨ ਕਰ ਰਿਹਾ? ਕਲਯੁਗ। ਦੀਨ ਮਜ਼ਹਬ ਕਰੇ ਲੜਾਈਆ, ਸਤ ਸੱਚ ਦਾ ਦਿਸੇ ਕੋਈ ਨਾ ਸਾਥੀ, ਸਗਲਾ ਸੰਗ ਨਾ ਕੋਈ ਨਿਭਾਈਆ। ਸਗਲਾ ਸੰਗ ਨਾ ਕੋਈ ਨਿਭਾਈਆ, ਆਤਮ ਪਰਮਾਤਮ ਬਣੇ ਕੋਈ ਨਾ ਪਾਠੀ। ਆਤਮ ਤੇ ਪਰਮਾਤਮ ਕੋਈ ਨਾ ਬਣੇ ਪਾਠੀ, ਧੁਰ ਦਾ ਸ਼ਬਦ ਨਾ ਕੋਈ ਛਨਵਾਈਆ। ਧੁਰ ਦੀ ਮੰਜ਼ਲ ਚੜ੍ਹੇ ਕੋਈ ਨਾ ਘਾਟੀ। ਧੁਰ ਦੀ ਮੰਜ਼ਲ ਕਿਹੜੀ ਆ? ਸੱਚਖੰਡ। ਚੜ੍ਹੇ ਨਾ ਕੋਈ ਘਾਟੀ, ਅਧ ਵਾਟੇ ਦਿਸੇ ਲੁਕਾਈਆ। ਲੁਕਾਈ ਸੰਸਾਰ ਅਧ ਵਾਟੇ ਵਿੱਚ ਫਸ ਗਈ। ਧਰਮ ਦੀ ਝੋਲੀ, ਧਰਮ ਦੀ ਝੋਲੀ ਹੋਣੀ ਪਾਟੀ, ਚੀਥੜ ਸੱਚ ਨਾ ਕੋਈ ਰੰਗਾਈਆ, ਹੱਕ ਦੀ ਰਹੇ ਕੋਈ ਨਾ ਹਾਟੀ। ਕੋਈ ਹਾਟੀ ਹੱਕ ਦੀ ਨਹੀਂ ਰਹਿਣੀ, ਆਵਣ ਜਾਵਣ ਨਾ ਕੋਈ ਕਟਾਈਆ। ਜਨਮ ਲੈਣਾ ਤੇ ਮਰਨਾ ਇਹ ਕੋਈ ਕੱਟ ਨਹੀਂ ਸਕਦਾ ਤੇ ਨਾ ਕੋਈ ਕਟਾਏਗਾ। ਇਹ ਅਕਾਲ ਪੁਰਖ ਨੇ ਗੋਬਿੰਦ ਨੂੰ ਦੱਸੀ ਸਾਰੀ ਕਹਾਣੀ। ਫਿਰ ਅਕਾਲ ਪੁਰਖ ਨੇ ਗੋਬਿੰਦ ਪਾਤਸ਼ਾਹ ਨੂੰ ਕੀ ਦੱਸਿਆ? ਉਸ ਵੇਲੇ ਖੇਲ ਕਰਨਾ ਪੁਰਖ ਅਵਿਨਾਸ਼ੀ, ਉਸ ਵੇਲੇ ਖੇਲ ਕਰਨਾ ਪੁਰਖ ਅਵਿਨਾਸ਼ੀ, ਨਿਰਗੁਣ ਨਿਰਵੈਰ ਆਪਣੀ ਕਲ ਪ੍ਰਗਟਾਈਆ, ਸੰਭਲ ਦੇਸ ਕਰੇ ਵਾਸੀ। ਗੋਬਿੰਦ ਪਾਤਸ਼ਾਹ ਨੂੰ ਸਮਝਾ ਰਹੇ ਨੇ ਕੌਣ? ਅਕਾਲ ਪੁਰਖ। ਇੱਥੇ ਗੱਲ ਕੌਣ ਦੱਸ ਰਿਹਾ? ਕਲਯੁਗ। ਕਿ ਉਹ ਜੋ ਕਲਯੁਗ ਦੇ ਵਿੱਚ ਖੇਡ ਕਰਨੀ ਹੈ ਪ੍ਰਮਾਤਮਾ ਨੇ, ਕਿਸ ਤਰ੍ਹਾਂ ਕਰਨੀ ਹੈ? ਸੰਭਲ ਦੇਸ਼ ਵਿੱਚ ਵਾਸੀ, 3.5 ਹੱਥ ਕਰੇ ਰੁਸ਼ਨਾਈਆ। ਤੂੰ ਸ਼ਬਦ ਗੁਰੂ ਗੁਰਦੇਵ ਮੰਨਣੀ ਆਖੀ, ਬਿਨ ਅੱਖਰਾਂ ਦਿਆਂ ਸਮਝਾਈਆ। ਬੜੀਆਂ ਇੰਪੋਰਟੈਂਟ ਲਾਈਨਾਂ ਹੈ, ਸਮਝਿਓ। ਤੂੰ ਮੇਰੀ ਮੰਨਣੀ ਆਖੀ, ਗੋਬਿੰਦ ਨੂੰ ਕਿਹਾ, ਦੋ ਜਹਾਨਾਂ ਕਰਨੀ ਰਾਖੀ, ਰਖਕ ਹੋ ਕੇ ਵੇਖ ਵਿਖਾਈਆ। ਤੂੰ ਦੋ ਜਹਾਨਾਂ ਕਰਨੀ ਰਾਖੀ, ਰਖਕ ਹੋ ਕੇ ਵੇਖ ਵਿਖਾਈਆ। ਧਰਨੀ ਉੱਤੇ ਮਨ ਦੀ ਰਹਿਣ ਨਹੀਂ ਦੇਣੀ ਗੁਸਤਾਖੀ। ਧਰਨੀ ਇੱਥੇ ਮਨ ਦੀ, ਆਪਣੀ ਮਨਮਤ ਦੀ ਕੋਈ ਵੀ ਕਹਾਣੀ ਉਹਨੇ ਨਹੀਂ ਰਹਿਣ ਦੇਣੀ।
ਬਿਨ ਅੱਖਰਾਂ ਦੇ ਸਮਝਾਈਆ, ਧਰਨੀ ਉੱਤੇ ਮਨ ਦੀ ਰਹਿਣ ਨਹੀਂ ਦੇਣੀ ਗੁਸਤਾਖੀ, ਕੂੜੀ ਕਿਰਿਆ ਦੇਣੀ ਗਵਾਈਆ। ਕੂੜੀ ਕਿਰਿਆ ਖਤਮ, ਜਿਹੜੀ ਸਾਰੀ ਖਤਮ ਕਰ ਦੇਣੀ। ਸਭ ਦੀ ਇੱਕੋ ਕਰਕੇ ਭਾਸ਼ੀ, ਭਾਸ਼ਣ ਨਾਮ ਦਾ ਦੇਣਾ ਸੁਣਾਈਆ। ਸਭ ਦੀ ਇੱਕੋ ਭਾਸ਼ਾ ਰੱਖਣੀ, ਸਭ ਨੇ ਇੱਕ ਨੂੰ ਮੰਨਣਾ ਹੈ। ਇਹ ਜਿਹੜੀ ਹੈ ਮਾਤ ਲੋਕ ਦੇ ਵਿੱਚ ਤੇਰੀ ਡਿਊਟੀ ਆ। ਭਾਸ਼ਣ ਨਾਮ ਦਾ ਦੇਣਾ ਸੁਣਾਈਆ, ਮਾਨਵ ਅੰਦਰ ਦੇ ਕੇ ਆਪਣਾ ਵਿਸ਼ਵਾਸੀ, ਵਿਸ਼ਿਆਂ ਤੋਂ ਬਾਹਰ ਦੇਣਾ ਕਢਾਈਆ। ਤੁਹਾਨੂੰ ਸਭ ਨੂੰ ਵਿਸ਼ਿਆਂ ਤੋਂ ਬਾਹਰ ਕੱਢਿਆ ਔਰ ਆਪਣਾ ਪ੍ਰਭੂ ਨੇ ਕੀ ਦਿੱਤਾ ਤੁਹਾਨੂੰ? ਵਿਸ਼ਵਾਸ। ਇਸ ਕਰਕੇ ਆਪਾਂ ਇਕੱਤਰ ਹੁੰਦੇ ਹਾਂ। ਸਭ ਦੀ ਇੱਕੋ, ਵਿਸ਼ਿਆਂ ਤੋਂ ਬਾਹਰ ਦੇਣਾ ਕਢਾਈਆ। ਤੀਰ ਅਨਿਆਲਾ ਮਾਰ ਅਗੰਮੀ ਕਾਤੀ, ਕਰਮ ਕਾਂਡ ਦਾ ਲੇਖਾ ਦੇਣਾ ਚੁਕਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੱਚ ਦਾ ਹੁਕਮ ਆਪ ਵਰਤਾਈਆ। ਕਲਯੁਗ ਕਹੇ ਗੋਬਿੰਦ ਦਾ ਪੜ੍ਹਿਆ ਲੇਖ। ਕਿਹਨੇ ਪੜ੍ਹਿਆ? ਕਲਯੁਗ ਕਹਿੰਦਾ ਮੈਂ ਗੋਬਿੰਦ ਦਾ ਲੇਖ ਪੜ੍ਹਿਆ। ਪ੍ਰਭ ਚਰਨ ਧਿਆਨ ਲਗਾਈਆ, ਮੇਰੇ ਜੋਧੇ ਸੂਰਵੀਰ ਦਸਮੇਸ਼, ਦੈ ਦਿਸ਼ਾ ਤੇਰੀ ਰੁਸ਼ਨਾਈਆ। ਤੇਰੀ ਰੁਸ਼ਨਾਈਆ, ਤੂੰ ਮੇਰੇ ਨਾਲ ਰਹਿਣਾ ਹਮੇਸ਼, ਜਨਮ ਮਰਨ ਦਾ ਪੰਧ ਮੁਕਾਈਆ। ਇਹ ਕਲਯੁਗ ਕਹਿ ਰਿਹਾ ਗੋਬਿੰਦ ਪਾਤਸ਼ਾਹ ਨੂੰ, ਤੂੰ ਮੇਰੇ ਨਾਲ ਹਮੇਸ਼ਾ ਰਹਿਣਾ। ਤੇਰਾ ਰੂਪ ਰਖਾਵਾਂ ਵਿਣ ਰੰਗ ਰੇਖ, ਚੱਕਰ ਚਿਹਨ ਆਪਣੇ ਨਾਲ ਬਣਾਈਆ। ਅੰਤਮ ਦੋਹਾਂ ਨੇ ਕਲਯੁਗ ਕਰਨਾ ਖੇਤ, ਕੂੜ ਕੁਟੰਬ ਦੇਣਾ ਮੁਟਾਈਆ। ਦੋਨਾਂ ਨੇ, ਕਿੰਨੇ? ਗੋਬਿੰਦ ਤੇ ਕਲਯੁਗ ਨੇ ਕੀ ਕਰਨਾ? ਕਲਯੁਗ ਅੰਤ ਖੇਤ ਕਰਨਾ। ਤੂੰ ਮੇਰਾ ਖੋਲਣਾ ਭੇਤ, ਭੇਵ ਅਭੇਦਾ ਇੱਕ ਜਨਾਈਆ। ਜੋਤ ਸ਼ਬਦ ਦੋਹਾਂ ਦਾ ਹੋਵੇ ਵੇਸ। ਧਿਆਨ ਦਿਓ ਹਰ ਸੰਗਤ ਜੀਓ, ਕੀ ਦੱਸਿਆ? ਜੋਤ ਕੌਣ ਆ? ਜੋਤੀ ਜੋਤ, ਜੋਤੀ ਆਤਮਾ, ਜੋਤ ਪਰਮਾਤਮਾ। ਜੋਤ ਤੇ ਸ਼ਬਦ ਦੋਨਾਂ ਦਾ ਕੀ ਹੋਣਾ? ਜੋਤ ਸ਼ਬਦ ਦੋਹਾਂ ਦਾ ਹੋਣਾ ਵੇਸ। ਕਿਹੜਾ ਵੇਸ ਆ? ਸੰਭਲ ਰੁੱਤ ਸੁਹਾਈ ਆ। ਹੁਣ ਕਈ ਕਹਿੰਦੇ ਨੇ ਗੋਬਿੰਦ ਕੋਈ ਉਸ ਤਰ੍ਹਾਂ ਸੀ, ਕੋਈ ਕਹਿੰਦਾ ਗੋਬਿੰਦ ਉਸ ਤਰ੍ਹਾਂ ਸੀ। ਹਰਬਾਣੀ ਨੇ ਕੀ ਦੱਸਿਆ? ਜੇ ਗੋਬਿੰਦ ਦੀ ਗੱਲ ਆਈ ਤਾਂ ਸੱਚੇ ਪਾਤਸ਼ਾਹ ਨੇ ਕੀ ਕਿਹਾ ਇੱਧਰ, ਜੇ ਅਕਾਲ ਪੁਰਖ ਦੀ ਗੱਲ ਆਈ ਤਾਂ ਪਰਮਾਤਮਾ ਨੇ ਵੀ ਉਂਗਲ ਆਪਣੇ ਵੱਲ ਕੀਤੀ ਹੈ। ਕਿਉਂ? ਕਿਉਂ ਕੀਤੀ? ਜੋਤ ਤੇ ਸ਼ਬਦ ਦੋਹਾਂ ਦਾ ਹੋਵੇ ਵੇਸ, ਸੰਭਲ ਰੁੱਤ ਸੁਹਾਈਆ। ਦੀਨ ਦੁਨੀ ਦੀ ਬਦਲ ਦੇਣੀ ਵੇਖ, ਰਖਕ ਹੋ ਕੇ ਵੇਖ ਵਿਖਾਈਆ। ਜਿਸ ਕਾਰਨ ਅਰਜਨ ਸੀਸ ਪਵਾਈ ਤਤੀ ਰੇਤ, ਕਲਯੁਗ ਦੀ ਜੜ ਉਖੜਾਈਆ। ਅਰਜਨ ਪਾਤਸ਼ਾਹ ਨੇ ਵੀ ਤੱਤੀ ਰੇਤ ਸਿਰ ਤੇ ਜਦੋਂ ਪਾਈ ਸੀ ਸੀਸ ਤੇ, ਤੇ ਕਲਯੁਗ ਦੀ ਜੜ ਵੀ ਜਿਹੜੀ ਉਹ ਉਖਾੜ ਦਿੱਤੀ ਸੀ। ਜਿਸ ਵਾਸਤੇ ਬੱਚੇ ਕਰਕੇ ਆਇਓ ਭੇਟ, ਤੂੰ ਬੱਚੇ ਭੇਟ ਕਰਕੇ ਆਇਆ, ਕਿਸ ਦੇ ਖਾਤਰ ਕਰਕੇ ਆਇਆ? ਸੱਜਣੋ, ਸਾਡੇ ਕਰਕੇ ਆਇਆ, ਤੁਹਾਡੇ ਕਰਕੇ ਆਇਆ, ਜੋ ਨਵਾਂ ਮਾਰਗ ਲਾਇਆ ਮਾਤ ਲੋਕ ਦੇ ਵਿੱਚ, ਨਵਾਂ ਸ਼ਬਦ ਆਪ ਜੀ ਨੂੰ ਦਿੱਤਾ।
ਜਿਸ ਵਾਸਤੇ ਬੱਚੇ ਕਰਕੇ ਆਇਓ ਭੇਟ, ਵਾਲੇ ਨੀਹਾਂ ਹੇਠ ਦਬਾਈਆ। ਤੇਰਾ ਸੁਹਾਉਣਾ ਸੁਹੰਜਣਾ ਇੱਕੋ ਦੇਸ਼, ਕਰ ਸਾਚੇ ਵਜੇ ਵਧਾਈਆ। ਅੰਤ ਝਗੜਾ ਮੁਕਾਉਣਾ ਪੀਰ ਪੈਗੰਬਰਾ ਮੁੱਲਾ ਸ਼ੇਖ, ਮੁਸਾਇਕ ਰਹਿਣ ਕੋਈ ਨਾ ਪਾਈਆ। ਦੋ ਜਹਾਨਾਂ ਬਖਸ਼ਣੀ ਇੱਕੋ ਟੇਕ, ਨਵ ਸਤ ਹੁਕਮ ਵਰਤਾਈਆ। ਸਭ ਦੀ ਬੁੱਧੀ ਕਰ ਵਿਵੇਕ, ਸਭ ਦੀ ਬੁੱਧੀ ਕਰ ਵਿਵੇਕ, ਦੁਰਮਤ ਮੈਲ ਦੇਣੀ ਧਵਾਈਆ। ਕੂੜਾ ਰਹੇ ਕੋਈ ਨਾ ਰੇਠ, ਮਨ ਕਲਪਨਾ ਦੇਣੀ ਬਾਹਰ ਕਢਾਈਆ। ਝਗੜਾ ਮਿਟਾਉਣਾ ਗਰੀਬ ਤੇ ਸੇਠ, ਗਰੀਬਾਂ ਦੇ ਤਾਂ ਅਮੀਰਾਂ ਦਾ ਝਗੜਾ ਮਿਟਾਉਣਾ, ਇੱਕੋ ਰੰਗ ਦੇਣਾ ਰੰਗਾਈਆ। ਲੇਖਾ ਵੇਖਣਾ, ਲੇਖਾ ਕਿਸ ਦਾ ਵੇਖਣਾ? ਲੇਖਾ ਵੇਖਣਾ ਵਿਸ਼ਨ ਬ੍ਰਹਮਾ ਸ਼ਿਵ ਗਣਪਤ ਗਣੇਸ਼ ਕਰੋੜ ਤੇਤੀਸਾ ਇੰਦ ਇੰਦਰਾਸ਼ਨ ਫੋਲ ਫੁਲਾਈਆ। ਸਭ ਦੇ ਲੇਖੇ। ਜੋਤੀ ਜੋਤ ਸਰੂਪ ਆਪ ਆਪਣੇ ਕਿਰਪਾ ਕਰ ਦੇਵਨਹਾਰਾ ਤੁਧ ਦਾਵਰ, ਸੱਚਖੰਡ ਨਿਵਾਸੀ ਆਪਣਾ ਭੇਵ ਖੁਲਾਈਆ। ਇਹ ਭੇਵ ਕੌਣ ਖੋਲ ਰਿਹਾ? ਸੱਚਖੰਡ ਨਿਵਾਸੀ ਨੇ ਇਹ ਭੇਵ ਖੋਲਿਆ। ਤੇ ਗੱਲ ਇੱਥੇ ਕੌਣ ਦੱਸ ਰਿਹਾ? ਕਲਯੁਗ। ਕਲਯੁਗ ਕਹੇ ਮੈਂ ਗੋਬਿੰਦ ਦਾ ਪੜ੍ਹਿਆ ਹੁਕਮਨਾਮਾ, ਜੋ ਪੁਰਖ ਅਕਾਲ ਦਿੱਤਾ ਜਨਾਈਆ। ਮੈਂ ਉਸ ਦਾ ਪੜ੍ਹਿਆ ਹੈ ਹੁਕਮਨਾਮਾ, ਜੋ ਪੁਰਖ ਅਕਾਲ ਦਾ ਜਨਾਈਆ, ਜਿਸ ਵਿੱਚ ਲਹਿਣਾ ਦੱਸਿਆ ਕ੍ਰਿਸ਼ਨ ਤੇ ਰਾਮਾ, ਧੁਰ ਦਾ ਰਾਮ ਰਾਮ ਸਮਝਾਈਆ। ਪੈਗੰਬਰਾਂ ਵਾਲਾ ਸੁਣਾਇਆ ਪੈਗਾਮਾ, ਸੰਦੇਸ਼ਾ ਧੁਰ ਇਲਾਹੀਆ। ਕਲਯੁਗ ਅੰਤ ਨਿਰਗੁਣ ਨੂਰ ਪਹਿਨਣਾ ਜਾਮਾ। ਕਿਹਨੇ ਪਹਿਨਣਾ? ਨਿਰਗੁਣ ਨੂਰ ਪਹਿਨਣਾ ਜਾਮਾ। ਸ਼ਬਦੀ ਸ਼ਬਦੀ ਸ਼ਬਦ ਸ਼ਬਦ ਗੁਰ ਅਖਵਾਈਆ। ਕਲਯੁਗ ਰੈਣ ਅੰਧੇਰੀ ਮੇਟਣੀ ਸ਼ਾਮਾ, ਸ਼ਮਾ ਘਰ ਘਰ ਦੇਣੀ ਜਗਾਈਆ, ਸ਼ਮਾ ਘਰ ਘਰ ਦੇਣੀ ਜਗਾਈਆ। ਦੀਨ ਮਜ਼ਹਬ ਦਾ ਰਹਿਣ ਨਹੀਂ ਦੇਣਾ ਕੋਈ ਗੁਲਾਮਾ, ਸ਼ਰਾ ਜੰਜੀਰ ਅੰਤ ਕਟਾਈਆ। ਇੱਕੋ ਨਾਮ ਦਾ ਵਜਣਾ ਦਮਾਮਾ, ਦੋ ਜਹਾਨਾਂ ਆਪ ਸੁਣਾਈਆ, ਦੋ ਜਹਾਨਾਂ ਆਪ ਸੁਣਾਈਆ। ਗੜ ਹੰਕਾਰ ਤੋੜ ਅਭਿਮਾਨਾ, ਅਭਿਮਾਨਾ ਹਉਮੈ ਰੋਗ ਦੇਣਾ ਗਵਾਈਆ। ਇੱਕੋ ਦਸ ਅਗੰਮੀ ਕਲਾਮਾ, ਕਾਇਨਾਤ ਦੇਣਾ ਸਮਝਾਈਆ। ਪੁਰਖ ਅਕਾਲ ਬਣ ਕੇ ਅੰਤਰਯਾਮਾ, ਅੰਤਰ ਨਿਰੰਤਰ ਪਰਦਾ ਦੇਣਾ ਉਠਾਈਆ। ਆਪਣੇ ਹੁਕਮੇ ਅੰਦਰ ਵਰਤਣਾ ਭਾਣਾ, ਨਾ ਕੋਈ ਮੇਟੇ ਮੇਟ ਮਿਟਾਈਆ। ਇਹ ਸਾਰਾ ਹੁਕਮ ਜੋ ਵਰਤਣਾ ਹੈ, ਉਹ ਉਸਦੇ ਹੁਕਮ ਦੇ ਵਿੱਚ ਕੋਈ ਮੇਟ ਨਹੀਂ ਸਕਦਾ। ਤਖਤੋਂ ਲਾਹ ਕੇ ਰਾਜਾ ਰਾਣਾ, ਰਹਿਤ ਇੱਕੋ ਰੰਗ ਵਿਖਾਈਆ। ਆਤਮ ਪਰਮਾਤਮ ਆਤਮ ਪਰਮਾਤਮ, ਪਰਮਾਤਮ ਆਤਮ, ਸਭ ਨੂੰ ਦੱਸਣਾ ਗਾਣਾ। ਕਿਹੜਾ? ਤੂੰ ਮੇਰਾ ਮੈਂ ਤੇਰਾ ਰਾਗ ਅਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੇ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਦਾ ਹੁਕਮ ਇੱਕ ਵਰਤਾਈਆ। ਸੋ ਹਰ ਸੰਗਤ ਜੀਓ, ਇਹ ਜੋ ਲੇਖ ਜੋ ਕਲਯੁਗ ਨੇ ਇੱਥੇ ਬਿਆਨ ਕੀਤਾ ਕਿ ਕਿਸ ਤਰ੍ਹਾਂ ਅਕਾਲ ਪੁਰਖ ਨੇ ਮਾਤ ਲੋਕ ਦੇ ਵਿੱਚ ਖੇਡ ਕਰਨੀ, ਕਿਉਂਕਿ ਅਕਾਲ ਪੁਰਖ ਵੀ ਨਿਰਗੁਣ ਆ, ਨਾ ਜੰਮਦੇ ਤੇ ਨਾ ਮਰਦੇ। ਸਤਿਗੁਰ ਸ਼ਬਦ ਵੀ ਜੋ ਹੈ ਉਹ ਨਿਰਗੁਣ ਆ, ਨਾ ਜੰਮਦੇ ਮਰਦੇ। ਇਸ ਕਰਕੇ ਜੋਤ ਸ਼ਬਦ ਦੀ ਧਾਰ ਨੇ ਇੱਥੇ ਆ ਕੇ ਮਾਤ ਲੋਕ ਦੇ ਵਿੱਚ ਆਪਣਾ ਵੇਸ ਵਟਾ ਕੇ ਸਨਮੁਖ ਹੋ ਕੇ ਆਪ ਜੀ ਨਾਲ ਜੋ ਗੱਲ ਕੀਤੀ ਔਰ ਆਪ ਜੀ ਨੂੰ ਹੁਕਮ ਦਿੱਤੇ ਔਰ ਆਪ ਜੀ ਨੂੰ ਹੀ ਸਤਯੁਗ ਦੀ ਮਰਿਆਦਾ ਦਾ ਗਾਣਾ ਦਿੱਤਾ। ਕਿਹੜਾ ਗਾਣਾ? ਤੂੰ ਮੇਰਾ ਮੈਂ ਤੇਰਾ। ਸੋ ਮਹਾਰਾਜ ਸ਼੍ਰੀ ਵਿਸ਼ਨੂੰ ਭਗਵਾਨ ਦੀ ਜੈ। ਸੋ ਹਰ ਸੰਗਤ ਜੀਓ, ਇੱਥੇ ਆਪ ਜੀ ਤੋਂ ਮੈਂ ਖਿਮਾ ਚਾਹਾਂਗਾ, ਸ਼ਬਦ ਅੱਗੇ ਪਿੱਛੇ ਹੋ ਜਾਂਦੇ ਹੈ, ਬੱਚਾ ਅਣਜਾਣ ਹੈ, ਸਾਰੀ ਸੰਗਤ ਹਿਊ ਸ਼ਹਿਨਸ਼ਾਹ ਜੀ ਮਾਫ ਕਰ ਦੇਣ। ਪੰਜ ਜੈਕਾਰਿਆਂ ਸਾਥ ਦਿਓ ਹਰ ਸੰਗਤ ਜੀਓ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।